ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਨਾਲੇ ਹੀ ਮੇਰੀ ਗੁਜ਼ਾਰਿਸ਼ ਆ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ। ਕਈ ਵਾਰੀ ਕਿਸੇ ਬੰਦੇ ਨਾਲ ਇਹੋ ਜਿਹਾ ਕੁਝ ਹੋਇਆ ਹੁੰਦਾ। ਤੇ ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ, ਆਪਾਂ ਗੱਲ ਕਰਾਂਗੇ ਚਾਲੂ ਜਨਾਨੀਆਂ ਬਾਰੇ। ਵੀ ਉਹ ਇੱਕ ਕਹਾਵਤ ਜੀ ਆ, ਜਿੱਦਾਂ ਆਪਾਂ ਖੇਡਦੇ ਹੁੰਦੇ ਸੀਗੇ ਬਚਪਨ ਦੇ ਵਿੱਚ ਤੇ ਕਹਿੰਦੇ ਹੁੰਦੇ ਸੀ ਆਲੂ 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 ਤੇ ਖੇਡ ਹੋ ਗਈ ਚਾਲੂ। ਤੇ ਇਹੋ ਜਿਹੀ ਬੁੜੀ ਜਦੋਂ ਕਿਸੇ ਬੰਦੇ ਦੇ ਚੰਗੇ ਦੇ ਮਗਰ ਲੱਗ ਜੇ ਤੇ ਉਹਦਾ ਬਣਾ ਦਿੰਦੀ ਆ ਫਿਰ ਕਮਾਲੂ। ਤੇ ਆਪ ਵੀ ਬੜੀ ਕਮਾਲੂ ਹੁੰਦੀ ਆ। ਕਮਾਲੂ ਮਤਲਬ ਕਮਾਲ ਕਿਸਮ ਦੀਆਂ ਹੁੰਦੀਆਂ ਇਹੋ ਜਿਹੀਆਂ ਤੀਵੀਆਂ ਬੁੜੀਆਂ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ, ਇਹੀ ਗੱਲ ਕਰਨ ਲੱਗਾ ਸੀ ਮੈਂ ਵੀ ਚਾਲੂ ਜਨਾਨੀਆਂ ਦੀਆਂ ਕੀ ਨਿਸ਼ਾਨੀਆਂ, ਕੀ ਲੱਛਣ ਹੈ। ਜਿਨ੍ਹਾਂ ਨਾਲ ਇਹੋ ਜਿਹੀਆਂ ਚੀਜ਼ਾਂ ਹੋਈਆਂ ਵਾਪਰੀਆਂ ਜ਼ਿੰਦਗੀ ਦੇ ਵਿੱਚ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂਕਿ ਇਹੋ ਜਿਹੀਆਂ ਜਨਾਨੀਆਂ ਤੁਹਾਨੂੰ ਪਤਾ ਹੀ ਆ ਘਰ ਖਰਾਬ ਕਰਨ ਲੱਗੀਆਂ ਮਿੰਟ ਹੀ ਮਾਰਦੀਆਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜੀ ਚਾਲੂ ਜਨਾਨੀ ਆ ਨੰਬਰ ਇੱਕ, ਉਹਦੀ ਮੈਂ ਤੁਹਾਨੂੰ ਨਿਸ਼ਾਨੀ ਦੱਸ ਦਿੰਦਾ। ਤੇ ਜਿਹੜੇ ਆਉਣ ਵਾਲੇ ਮੁੰਡੇ ਖੁੰਡੇ ਆ, ਪੀੜ੍ਹੀਆਂ ਜਾਂ ਜਿਹਨਾਂ ਨੂੰ ਨਹੀਂ ਪਤਾ, ਉਹ ਮੇਰੀ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਲਓ, ਉਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਕੀ ਹੁੰਦੀ ਆ, ਵੀ ਬਾਬਾ ਸੱਚ ਕਹਿੰਦਾ। ਸੁਣ, ਮੈਂ ਦੱਸਦਾ ਗੱਲ, ਜਿਹੜੀ ਚਾਲੂ ਜਨਾਨੀ ਹੋਊਗੀ, ਸਭ ਤੋਂ ਪਹਿਲਾਂ ਤਾਂ ਉਹਦੀ ਨਿਸ਼ਾਨੀ ਉਹ ਟੌਰ ਸ਼ਕੀਨੀ ਬਿਲਕੁਲ ਪੂਰੀ ਲਾ ਕੇ ਰੱਖੂ। ਖੱਤ ਖੁੱਤ ਉਹਦੇ ਐਂ ਪੂਰੇ ਕੱਢੇ ਹੋਣਗੇ, ਸੇਲੀਆਂ ਮੁੰਨੀਆਂ ਹੋਣਗੀਆਂ, ਫੇਸਲ ਫੂਸਲ ਪੂਰਾ ਕਰਕੇ ਮੂੰਹ ਤੇ ਕਰੀਮ ਪਾਊਡਰ ਮਲ ਕੇ, ਤੇ ਐਂ ਜਿਹੜੀ ਬੁੜੀ ਹੋਊਗੀ ਨਾ, ਬੁੜੀ ਚਾਲੀ ਪੰਤਾਲੀ ਸਾਲਾਂ ਦੀ, ਉਹ ਵੀ ਐਂ ਲੱਗੂਗੀ ਜਿਵੇਂ ਕੋਈ ਵੀਹ ਪੱਚੀ ਸਾਲਾਂ ਦੀ, ਅਠਾਰਾਂ ਸਤਾਰਾਂ ਸਾਲਾਂ ਦੀ ਕੋਈ ਨੌਜਵਾਨ ਹੁੰਦੀ ਹੈਗੀ। ਇਹ ਚਾਲੂ ਜਨਾਨੀ ਦੀ ਨਿਸ਼ਾਨੀ ਹੈ। ਦੂਜੀ ਗੱਲ ਇਹ ਆ, ਇਹ ਜਿਹੜੀ ਗੱਲ ਕਰਨਗਾ, ਇਹ ਗੱਲ ਐਸ ਸਲੀਕੇ ਨਾਲ ਕਰਨਗਾ, ਤੁਹਾਨੂੰ ਆਪਦੇ ਬਣਾ ਲੈਣਗਾ, ਆਪਣਾਪਣ ਮਹਿਸੂਸ ਕਰਾਉਣਗਾ ਤੇ ਬੜੇ ਸਲੀਕੇ ਤੇ ਲਹਿਜੇ ਸੁੰਦਰ ਢੰਗ ਨਾਲ ਗੱਲ ਕਰਨਗਾ। ਇਹ ਚਾਲੂ ਜਨਾਨੀਆਂ ਦੀ ਨਿਸ਼ਾਨੀ ਆ। ਤੇ ਜਦੋਂ ਇਹਨਾਂ ਦੇ ਸਕੰਜੇ ਦੇ ਵਿੱਚ ਤੁਸੀਂ ਇੱਕ ਵਾਰੀ ਆ ਗਏ ਤੇ ਮੁੜ ਕੇ ਤੁਹਾਡੀ ਜੇਬ ਆ ਜਿਹੜੀ ਉਹ ਦਿਨੋਂ ਦਿਨ ਖਾਲੀ ਹੋਈ ਜਾਣੀ ਆ। ਤੇ ਇਹ ਨਹੀਂ ਪਤਾ ਜਿਹੜਾ ਤੁਸੀਂ ਦੋ ਛਿੱਲੜ ਜੋੜੇ ਆ ਮਗਰ ਆਪਦੇ ਵਾਸਤੇ, ਰਹਿਣ ਸਹਿਣ ਵਾਸਤੇ ਜਾਂ ਆਪਦੇ ਬਚਪਨ ਬੁਢਾਪੇ ਵਾਸਤੇ, ਤੇ ਫਿਰ ਉਹ ਸਾਰੇ ਮੁੱਕ ਜਾਣ। ਤੇ ਜਦੋਂ ਮੁੱਕ ਗਏ ਤੇ ਮੁੜ ਕੇ ਤੁਸੀਂ ਲੋਕਾਂ ਦੇ ਤਰਲੇ ਕੱਢਦੇ ਫਿਰੋ, ਫਲਾਨਾ ਮੈਨੂੰ ਦਿੰਨਾ ਦੋ ਰੁਪਈਏ, ਢੀਂਗੜਾ ਮੈਨੂੰ ਦਿੰਨਾ ਦੋ ਰੁਪਈਏ। ਤੇ ਚਾਲੂ ਜਨਾਨੀ ਦਾ ਤੁਹਾਨੂੰ ਮੈਂ ਦੱਸਤੀ ਗੱਲ ਵੀ ਪਹਿਲੀ ਤਾਂ ਨਿਸ਼ਾਨੀ ਟੌਰ ਸ਼ਕੀਨੀ ਬਹੁਤ ਲਾਉਂਦੀ ਹੈ, ਦੂਜੀ ਗੱਲ ਇਹਨਾਂ ਗੱਲਾਂ ਮਿੱਠੀਆਂ ਹੁੰਦੀਆਂ ਤੇ ਇਹਨਾਂ ਦਾ ਕੋਲ ਵਰਗਾ ਸੁਭਾਅ ਹੁੰਦਾ। ਤੀਜੀ ਗੱਲ ਆ, ਇਹ ਜਿਹੜੀਆਂ ਜਨਾਨੀਆਂ ਹੁੰਦੀਆਂ ਆਮ ਕਰਕੇ ਚੰਗੇ ਸੂਟ ਪਾਉਣਗੀਆਂ ਤੇ ਜਿਹੜੀਆਂ ਹੋਰ ਸਤਰੀਆਂ ਸੁਤਰੀਆਂ ਭਲੀਆਂ ਮਾਨਸਾਂ ਹੁੰਦੀਆਂ, ਉਹਨਾਂ ਦੇ ਮਨ ਤੇ ਵੀ ਇਹ ਗਹਿਰੀ ਛਾਪ ਛੱਡਦੀਆਂ, ਡੂੰਘਾ ਅਸਰ ਹੋ ਜਾਂਦਾ। ਉਹ ਵੀ ਆਪਦੇ ਆਪ ਸੋਚਦੀਆਂ ਵੀ ਫਲਾਨੀ ਤਾਂ ਕਰਦੀ ਆ ਡੱਕਾ ਨਹੀਂ, ਤੇ ਉਹ ਚੰਗੇ ਸੂਟ ਪਾਉਂਦੀ ਐ, ਚੰਗੇ ਬੂਟ ਪਾਉਂਦੀ ਆ, ਪਤਾ ਨਹੀਂ ਕਿੱਥੇ ਰਹਿੰਦੀ ਆ, ਕੀ ਕਮਾਈ ਕਰਦੀ ਆ। ਤੇ ਫਿਰ ਇਹੋ ਜਿਹੀ ਗੱਲ ਜਦੋਂ ਦੂਜੀਆਂ ਸਾਤੀਆਂ ਸੁਤਰੀਆਂ ਭਲੀਆਂ ਮਾਨਸਾਂ ਦੇ ਮਨ ਦੇ ਵਿੱਚ ਆਉਣ ਲੱਗ ਜੇ ਤੇ ਫਿਰ ਉਹ ਆਪਦੇ ਘਰੇ ਵੀ ਸੋਚਦੀਆਂ ਜਾਂ ਆਪਦੇ ਘਰ ਵਾਲੇ ਨੂੰ ਕਹਿੰਦੀਆਂ ਵੀ ਸਾਨੂੰ ਤਾਂ ਆਪ ਲਿਆ ਕੇ ਦੇ, ਉਹ ਫਲਾਨੀ ਦਾ ਤਾਂ ਐਂ ਕਰਕੇ ਚੰਗਾ ਸੂਟ ਪਾਇਆ ਹੁੰਦਾ ਜੀ, ਇੰਨਾ ਮਹਿੰਗਾ, ਚੰਗੀ ਚੁੰਨੀ, ਚੰਗੇ ਸੂਟ ਬੂਟ ਲੱਗਣਾ, ਅਸੀਂ ਕੀ ਅਸੀਂ ਘਰੇ ਕੰਮ ਨਹੀਂ ਕਰਦੀਆਂ। ਉਹ ਦੂਜਿਆਂ ਨੂੰ ਵੀ ਖਰਾਬ ਕਰ ਦਿੰਦੀਆਂ। ਇਹ ਚਾਲੂ ਜਨਾਨੀਆਂ ਦੀਆਂ ਨਿਸ਼ਾਨੀਆਂ ਹੈ। ਤੇ ਇੱਕ ਗੱਲ ਹੋਰ ਹੈ, ਇਹੋ ਜਿਹੀਆਂ ਦੇ ਕਈ ਵਾਰੀ ਸ਼ਹਿਰਾਂ ਦੇ ਵਿੱਚ ਅੱਡੇ ਵੀ ਬਣਾਏ ਹੁੰਦੇ ਹੈਗੇ, ਉੱਥੇ ਉਹਨਾਂ ਨੂੰ ਇਹੋ ਜਿਹੇ ਜੈਸੇ ਨੂੰ ਤੈਸਾ, ਕਾਨਿਆਂ ਨੂੰ ਤੀਲੇ ਵਾਲੇ ਮਿਲਦੇ ਰਹਿੰਦੇ ਹੈਗੇ। ਤੇ ਜਿੱਥੇ ਇਹ ਆਪਦਾ ਘਰ ਦਾ ਗੁਜ਼ਾਰਾ ਚਲਾਉਂਦੀਆਂ ਤੇ ਮਤਲਬ ਲੋਕਾਂ ਨੂੰ ਟਿਕਟਾਂ ਲਵਾ ਕੇ ਖਰਾਬ ਕਰਦੀਆਂ।
ਤੇ ਇੱਕ ਗੱਲ ਹੋਰ ਆ, ਤੁਹਾਨੂੰ ਮੈਂ ਗੱਲ ਦੱਸਣਾ, ਚਾਲੂ ਜਨਾਨੀਆਂ ਦੇ ਜਿਹੜਾ ਚੁੰਗਲ 'ਚ ਫਸ ਗਿਆ, ਉਹ ਉੱਥੋਂ ਰੋਗ ਸਹੇੜ ਲਿਆਉਂਦਾ ਤੇ ਮੁੜ ਕੇ ਜਦੋਂ ਆਪਦੇ ਘਰ ਦੇ ਪਰਿਵਾਰ ਦੇ ਨੇੜੇ ਹੁੰਦਾ, ਹਮਬਿਸਤਰ ਹੁੰਦਾ, ਤੇ ਮੁੜ ਕੇ ਪਰਿਵਾਰ ਨੂੰ ਲਾ ਦਿੰਦਾ। ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰ ਬੈਠਾ। ਇਸ ਕਰਕੇ ਕਈ ਬੰਦੇ ਬਥੇਰੇ ਇਹੋ ਜਿਹੀਆਂ ਰੋਗਣਾਂ ਦੇ ਚੁੰਗਲਾਂ ਦੇ ਵਿੱਚ ਵੀ ਫਸੇ ਵੇ ਆ। ਇਹ ਚਾਲੂ ਜਨਾਨੀਆਂ ਕਈ ਆਂਢ ਗੁਆਂਢ ਦੇ ਵਿੱਚ ਵੀ ਹੁੰਦੀਆਂ। ਇਹ ਮਤਲਬ ਬਹੁਤ ਜ਼ਿਆਦਾ ਮਿੱਠੀਆਂ ਨਾਲ ਪਰ ਤੁਹਾਡਾ ਘਰ ਪਾੜਨ ਦੀ ਕੋਸ਼ਿਸ਼ ਕਰਦੀਆਂ। ਇਹ ਚਾਲੂ ਜਨਾਨੀਆਂ ਦੀਆਂ ਨਿਸ਼ਾਨੀਆਂ ਤੁਹਾਨੂੰ ਮੈਂ ਗੱਲ ਦੱਸਦਾ, ਇਹਨਾਂ ਤੋਂ ਬਚਣ ਦੀ ਲੋੜ ਹੁੰਦੀ ਹੈਗੀ। ਤੇ ਕਈ ਵਾਰੀ ਇਹ ਮਤਲਬ ਗੁਪਤ ਤੌਰ ਤੇ ਵੀ ਕੋਈ ਟੋਟਕੇ ਟਾਟਕੇ ਵੀ ਕਰਦੀਆਂ ਵੀ ਸਾਡੇ ਨਾਲ ਫਲਾਨਾ ਬੰਦਾ ਫਸਿਆ ਰਵੇ। ਇਹ ਵੀ ਚਾਲੂ ਜਨਾਨੀ ਦੇ ਕਾਰਨਾਮੇ ਹੁੰਦੇ ਗੇ, ਜਿਹੜੇ ਅਸੀਂ ਜ਼ਿੰਦਗੀ ਦੇ ਵਿੱਚ ਖੋਜ ਖਬਰ ਰਾਹੀਂ ਤੁਹਾਡੇ ਸਾਹਮਣੇ ਕੁਝ ਨੁਕਤੇ ਪੇਸ਼ ਕੀਤੇ ਆ। ਕਿਰਪਾ ਕਰਕੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਦੇ ਵਿੱਚ ਜੇ ਕਿਸੇ ਨਾਲ ਕੋਈ ਇਹੋ ਜਿਹੀ ਹਰਕਤ ਹੋਈ ਹੋਵੇ, ਕਿਸੇ ਨੂੰ ਚਾਲੂ ਜਨਾਨੀ ਨੇ ਖਰਾਬ ਕੀਤਾ ਹੋਵੇ, ਕਿਸੇ ਦੇ ਪੈਸੇ ਖਾਧੇ ਹੋਣ, ਕੋਈ ਘਟਨਾ ਦਾ ਇਹੋ ਜਿਹੀ ਦਾ ਹੋਇਆ ਹੋਵੇ ਸ਼ਿਕਾਰ, ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਧੰਨਵਾਦ।